ਸਾਰੀ ਦੁਨੀਆ ਤੇ ਵਸਦੇ ਮਸੀਹ ਭੈਣ ਭਰਾਵਾਂ, ਪਾਸਟਰਾਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਅੱਜ ਅਸੀਂ ਜਿਸ ਮੁੱਦੇ ਉੱਤੇ ਗੱਲ ਕਰਨ ਲੱਗੇ ਹਾਂ, ਧਿਆਨ ਨਾਲ ਸੁਣਨਾ ਜ਼ਰੂਰ। ਇਹ ਮੁੱਦਾ ਜਿਹੜੇ ਪ੍ਰਧਾਨਾਂ ਦਾ ਜੀ, ਜਿਹੜੇ ਕਹਿੰਦੇ ਜੀ ਅਸੀਂ ਕੌਮ ਦੇ ਪ੍ਰਧਾਨ ਹਾਂ, ਧਰਮ ਦੇ ਪ੍ਰਧਾਨ ਹਾਂ। Albert Dua ਜੀ, John Kotli ਜੀ, ਪੀਟਰ ਚੀਦਾ ਜੀ, ਇੱਦਾਂ ਦੇ ਹੋਰ ਵੀ ਬਹੁਤ ਸਾਰੇ ਪ੍ਰਧਾਨ ਹਨ ਜਿਨ੍ਹਾਂ ਦੀ ਜ਼ਿੰਦਗੀ ਬਿਲਕੁਲ ਕਲਾਮ ਦੇ ਅਨੁਸਾਰ ਹੈ ਹੀ ਨਹੀਂ। ਜਦ ਪੀਟਰ ਪੀਟਰ ਚੀਦਾ ਇਲੈਕਸ਼ਨ 'ਚ ਖੜ੍ਹਾ ਹੋਇਆ ਐਮ ਐਲ ਏ ਦੀ, ਤਾਂ ਉਹ ਕਹਿੰਦਾ ਜੀ ਮੈਂ ਤਾਂ ਸਭ ਕੁਝ ਹੀ ਖਾ ਲੈਂਦਾ ਹਾਂ। ਉੱਥੇ ਇੱਕ ਮੈਂ ਦੇਖ ਰਿਹਾ ਸੀ ਧਿਆਨ ਦੇ ਨਾਲ ਇਹਦੀ ਮੂਵੀ, ਵਿਸ਼ਵਾਸੀ ਕਹਿੰਦਾ ਨਹੀਂ ਨਹੀਂ ਜੀ, ਕਹਿੰਦਾ ਨਹੀਂ, ਉਹਨੂੰ ਫਿਰ ਪਰੇ ਕੀਤਾ ਗਿਆ, ਕਹਿੰਦਾ ਮੈਂ ਤਾਂ ਸਭ ਕੁਝ ਹੀ ਖਾ ਲੈਂਦਾ। ਇਹ ਤਾਂ ਜਿਹੜੇ ਬਾਈਬਲ ਨੂੰ ਨਹੀਂ ਪੜ੍ਹਦੇ ਔਰ ਉਹਨਾਂ ਨੇ ਸੁਣਿਆ ਕਿ ਜਿਹੜੇ ਕ੍ਰਿਸਚਨ ਲੋਕ ਆ ਉਹ ਕਿਤੇ ਵੀ ਜਾ ਕੇ ਮੱਥਾ ਨਹੀਂ ਟੇਕਦੇ ਔਰ ਕਿਤੇ ਵੀ ਜਾ ਕੇ ਪ੍ਰਸ਼ਾਦ ਨਹੀਂ ਲੈਂਦੇ, ਕਿਉਂਕਿ ਅਸੀਂ ਉਹ ਪ੍ਰਸ਼ਾਦ ਛਕ ਲਿਆ ਵਾ ਜਿਹੜਾ ਪ੍ਰਸ਼ਾਦ ਅਮਰ ਆ। ਉਹ ਪ੍ਰਸ਼ਾਦ ਯਿਸੂ ਕੋਲ ਆ ਤੇ ਯਿਸੂ ਦਾ ਪ੍ਰਸ਼ਾਦ, ਯਿਸੂ ਦਾ ਪਿਆਲਾ, ਤੇ ਅਸੀਂ ਦੂਸਰਾ ਪਿਆਲਾ ਨਹੀਂ ਪੀ ਸਕਦੇ। ਪ੍ਰਭੂ ਦੀ ਮੇਜ਼ ਔਰ ਭੂਤਾਂ ਦੀ ਮੇਜ਼ ਦੇ ਅਸੀਂ ਦੋਨਾਂ ਦੇ ਸਾਂਝੇ ਨਹੀਂ ਹੋ ਸਕਦੇ। ਇਹ ਬਾਈਬਲ ਦਾ ਕਾਨੂੰਨ ਆ ਔਰ ਬਾਈਬਲ ਦੀ ਲੜਾਈ ਵੀ ਇਸੇ ਗੱਲ 'ਤੇ ਹੀ ਆ ਬਿਲਕੁਲ, ਕਿਉਂਕਿ ਬਾਈਬਲ ਬੋਲਦੀ ਹੈ ਕਿ ਮੇਰਾ ਸ਼ਰੀਕ ਨਹੀਂ ਬਣਾਉਣਾ। ਚਾਹੇ ਅਸੀਂ ਕਿੰਨੇ ਵੀ ਅੱਤ ਦੁਖੀ, ਅੱਤ ਪਰੇਸ਼ਾਨ ਹੋਈਏ, ਅਸੀਂ ਆਪਣਾ ਸ਼ਰੀਕ ਨਹੀਂ ਬਣਾ ਸਕਦੇ। ਲੇਕਿਨ ਅਗਰ ਅਸੀਂ ਖੁਦਾ ਦੇ ਪਾਕ ਕਲਾਮ ਦੇ ਅਨੁਸਾਰ ਚੱਲਦੇ ਹਾਂ ਤੇ ਦੁਖੀ ਵੀ ਹਾਂ, ਤੇ ਖੁਦਾ ਦਾ ਕਲਾਮ ਕਹਿੰਦਾ ਹੈ, ਮੈਂ ਇੱਕ ਆਇਤ ਪੜ੍ਹਾਂਗਾ ਪਰਮੇਸ਼ਰ ਦੇ ਪਾਕ ਕਲਾਮ ਮੱਤੀ ਰਸੂਲ ਦੀ ਅੰਜੀਲ ਔਰ ਉਸ ਦਾ ਪੰਜ ਅਧਿਆਇ 'ਚ ਲਿਖਿਆ ਹੈ, ਅਸੀਂ ਉਸ ਨੂੰ ਸੁਣਾਂਗੇ। ਧੰਨ ਹੋ ਤੁਸੀਂ ਜਾਂ ਮਨੁੱਖ ਮੇਰੇ ਨਾਂ ਦੇ ਕਾਰਨ ਤੁਹਾਨੂੰ ਬੋਲੀਆਂ ਮਾਰਨ ਤੇ ਸਤਾਵਨ ਅਤੇ ਹਰ ਇੱਕ ਬੁਰੀ ਗੱਲ ਤੁਹਾਡੇ ਉੱਤੇ ਝੂਠ ਮੂਠ ਲਾਵਣਗੇ। ਆਨੰਦ ਹੋਵੋ ਅਤੇ ਖੁਸ਼ੀ ਕਰੋ, ਕਿਉਂ ਜੋ ਤੁਹਾਡਾ ਫਲ ਸਵਰਗ ਵਿੱਚ ਬਹੁਤ ਹੈ। ਇਸ ਲਈ ਜੋ ਉਹਨਾਂ ਨੇ ਤੁਹਾਥੋਂ ਅਗਲੇ ਨਬੀਆਂ ਨੂੰ ਵੀ ਇਸ ਤਰ੍ਹਾਂ ਸਤਾਇਆ ਸੀ। ਇਹ ਯਿਸੂ ਮਸੀਹ ਦੀ ਭਵਿੱਖਬਾਣੀ ਆ ਔਰ ਯਿਸੂ ਦਾ ਕਲਾਮ ਆ। ਉਹਦਾ ਕਲਾਮ ਨਾ ਟਲਿਆ ਸੀ, ਨਾ ਟਲੇਗਾ। ਸੋ ਅਗਰ ਅਸੀਂ ਮਸੀਹ ਕਹਾਉਂਦੇ ਹਾਂ ਤੇ ਅਸੀਂ ਜਾ ਕੇ ਦੂਜੀਆਂ ਜਗ੍ਹਾ 'ਤੇ ਮੱਥਾ ਟੇਕਦੇ ਹਾਂ, ਚਾਹੇ ਉਹ Albert Dua ਹੋਵੇ, ਚਾਹੇ ਉਹ John Kotli ਹੋਵੇ, ਚਾਹੇ ਉਹ ਗਰੋਵਰ ਹੋਵੇ, ਔਰ ਜਾਂ ਅਸੀਂ ਆਪਣੇ ਸਵਾਰਥ ਦੇ ਲਈ ਜਾ ਕੇ ਕਿਤੇ ਜੋ ਪਾਸਟਰ ਸਾਹਿਬਾਨ ਵੀ ਹਨ ਕਿਤੇ ਸਿਫਤ ਕਰਦੇ ਹਾਂ, ਤੇ ਅਸੀਂ ਆਪਣੇ ਪਰਮੇਸ਼ਵਰ ਨੂੰ ਉਸ ਜਗ੍ਹਾ 'ਤੇ ਅਣਖ ਨਹੀਂ ਦਵਾਉਂਦੇ, ਤਾਂ ਖੁਦਾ ਦਾ ਆਤਮਾ ਤੁਹਾਡੇ ਤੋਂ ਨਿਰਾਸ਼ ਹੈ ਔਰ ਤੁਸੀਂ ਖੁਦਾ ਦੇ ਲੋਕ ਨਹੀਂ ਹੋ। ਸਾਡਾ ਕੰਮ, ਅਗਰ ਅਸੀਂ ਮਸੀਹਤ ਨੂੰ, ਬਾਈਬਲ ਨੂੰ ਜਾਣ ਚੁੱਕੇ ਹਾਂ, ਤਾਂ ਬਾਈਬਲ ਦੀ ਇਹ ਤਾਲੀਮ ਹੈ ਕਿ ਮੇਰੇ ਸਨਮੁਖ ਦੂਜੇ ਦੇਵਤੇ ਨਹੀਂ ਹੋਣੇ ਚਾਹੀਦੇ। ਧਰਤੀ 'ਤੇ ਤੁਸੀਂ ਕਿਸੇ ਦੀ ਪੂਜਾ ਕਰਨੀ ਨਹੀਂ ਆ, ਤੇ ਜਿਹੜੀ ਰੋਟੀ ਆ ਜਾਂ ਰਾਜ ਆ, ਇਹ ਤੇ ਖੁਦਾ ਵੱਲੋਂ ਹੈ। ਦਾਨੀਏਲ ਦੀ ਪੋਥੀ 'ਚ ਲਿਖਿਆ ਹੈ, ਜਦ ਅਸੀਂ ਦਾਨੀਏਲ ਦੀ ਪੋਥੀ ਦੂਸਰਾ ਇੱਕੀ ਤੋਂ ਬਾਅਦ, ਉਹੀ ਰਾਜਿਆਂ ਨੂੰ ਹਟਾਉਂਦਾ ਤੇ ਉਹੀ ਲਾਉਂਦਾ ਹੈ, ਉਹੀ ਕਰਦਾ ਹੈ ਸਭ ਕੁਛ। ਦਾਨੀਏਲ ਇਹ ਭਵਿੱਖਬਾਣੀ ਕਰ ਰਿਹਾ ਹੈ। ਸੋ ਜਦ ਇਜ਼ਰਾਈਲੀਆਂ ਨੇ ਰਾਜਾ ਮੰਗਿਆ ਸੀ, ਖੁਦਾ ਨੇ ਦਿੱਤਾ ਸੀ ਵੀ ਇਸ ਨੂੰ ਰਾਜਾ ਮਸਹ ਕਰੋ। ਅਗਰ ਸਾਨੂੰ ਜ਼ਰੂਰਤ ਹੋਏਗੀ ਤੇ ਖੁਦਾਵੰਦ ਆਪ ਹੀ ਸਾਡੇ ਲਈ ਤਿਆਰ ਕਰੇਗਾ। ਔਰ ਅਗਰ ਅਸੀਂ ਦੇਖਦੇ ਹਾਂ ਵੀ ਜਿੱਦਾਂ Albert Dua ਕਰ ਰਿਹਾ ਸੀ ਜਾਂ ਗਰੋਵਰ ਦਾ ਵੀ ਇਹੀ ਮਤਲਬ ਮਨਸ਼ਾ ਸੀ, ਜੋ ਅੰਕੁਰ ਨਰੂਲੇ ਦਾ ਮਿਨਿਸਟਰੀ ਦਾ ਕਹਿੰਦੇ ਜੀ ਪ੍ਰਧਾਨ। ਦੱਸੋ ਵੀ ਸਾਨੂੰ ਇੱਕ ਪਵਿੱਤਰ ਲੋਕਾਂ ਨੂੰ ਐਸੇ ਕੋਈ ਪ੍ਰਧਾਨਾਂ ਦੀ ਜ਼ਰੂਰਤ ਹੈਗੀ ਹੈ? ਅਸੀਂ ਕੋਈ ਕਿਸੇ ਨਾਲ ਲੜਾਈ ਕਰਨੀ ਆ, ਕੋਈ ਜੰਗ ਕਰਨਾ ਹੈ, ਕੋਈ ਕੋਈ ਹੋਰ ਕੋਈ ਕੋਈ ਬੁਰਾ ਕੰਮ ਕਰਨਾ ਹੈ, ਸਾਨੂੰ ਤੇ ਇਹਨਾਂ ਦੀ ਕੋਈ ਜ਼ਰੂਰਤ ਨਹੀਂ ਆ। ਅਗਰ ਮਸੀਹ ਦੇ ਨਾਂ ਕਰਕੇ ਸਾਨੂੰ ਕੋਈ ਤੰਗ ਕਰਦਾ ਹੈ, ਇਹ ਖੁਦਾ ਦਾ ਕਲਾਮ ਪੂਰਾ ਹੁੰਦਾ, ਬਾਈਬਲ ਦਾ ਵਚਨ ਪੂਰਾ ਹੁੰਦਾ। ਤੇ ਬਾਈਬਲ ਦਾ ਵਚਨ ਪੂਰਾ ਹੋਣਾ ਬਹੁਤ ਜ਼ਰੂਰੀ ਹੈ। ਕਹਿੰਦਾ ਜ਼ਮੀਨ ਟਲ ਸਕਦੀ ਹੈ, ਅਸਮਾਨ ਟਲ ਸਕਦਾ, ਪਰ ਮੇਰਾ ਕਲਾਮ ਨਹੀਂ ਕਦੇ ਨਹੀਂ ਟਲੇਗਾ। ਇਹ ਤਾਂ ਵਚਨ ਟਲਣਾ ਹੀ ਨਹੀਂ ਆ। ਸੋ ਇਹ ਕਹਿੰਦੇ ਸਾਨੂੰ ਵੋਟਾਂ ਨਹੀਂ ਪਈਆਂ, ਤੇ ਵੋਟਾਂ ਪੈਣੀਆਂ ਤੁਹਾਨੂੰ ਕਿੱਥੋਂ ਸੀ? ਤੁਸੀਂ ਤਾਂ ਮਸੀਹ ਹੈ ਹੀ ਨਹੀਂ। ਅਗਰ ਤੁਹਾਨੂੰ ਵੋਟਾਂ ਪੈ ਜਾਂਦੀਆਂ ਤਾਂ ਤੁਸੀਂ ਕੋਈ ਬਣ ਜਾਂਦੇ, ਤਾਂ ਤੁਸੀਂ ਇਸ ਤੋਂ ਵੀ ਜ਼ਿਆਦਾ ਗੰਦ ਪਾਉਣਾ ਸੀ ਜਿੰਨਾ ਤੁਸੀਂ ਪਾ ਰਹੇ ਹੋ, ਜਿੰਨਾ ਤੁਸੀਂ ਪਾ ਰਹੇ ਹੋ ਇਸ ਤੋਂ ਵੀ ਜ਼ਿਆਦਾ। ਖੁਦਾਵੰਦ ਨੇ ਇਸ ਅਣਖ ਦੇ ਮਾਰੇ ਆਪਣੇ ਲੋਕਾਂ ਨੂੰ ਗੁਲਾਮ ਕੀਤਾ ਹੈ, ਆਜ਼ਾਦੀ ਨਹੀਂ ਦਿੱਤੀ। ਆਜ਼ਾਦੀ ਖੁਦਾ ਨੇ ਤਦੇ ਦਿੱਤੀ ਹੈ ਜਦੋਂ ਅਸੀਂ ਨਿਆਂਇਆਂ ਦੀ ਪੋਥੀ ਛੇ ਅਧਿਆਇ ਪੜ੍ਹਦੇ ਹਾਂ, ਜਦ ਤੱਕ ਅਸੀਂ ਜਿਹੜਾ ਟੁੰਡ ਔਰ ਮਟੀ ਨੂੰ ਢਾਹ ਨਹੀਂ ਦਿੰਦੇ। ਨਿਆਂਇਆਂ ਦੀ ਪੋਥੀ 'ਚ ਲਿਖਿਆ, ਗਦੌਨ ਨੂੰ ਕਿਹਾ, ਜਦ ਤੱਕ ਤੂੰ ਆਪਣੇ ਪਿਓ ਦੀ ਮਟੀ ਔਰ ਉਹਦਾ ਟੁੰਡ ਢਾਹ ਨਹੀਂ, ਵੱਢ ਨਹੀਂ ਦਿੰਦਾ, ਤਦ ਤੁਸੀਂ ਮਾਲਿਕਿਆਂ ਕੋਈ ਜੰਗ ਨਹੀਂ ਦੱਸ ਸਕਦੇ। ਅਸੀਂ ਕੋਈ ਅਗਰ ਫਤਹ ਪਾਣੀ ਹੈ ਤੇ ਕਲਾਮ ਦੇ ਅਨੁਸਾਰ। ਕਲਾਮ ਚੋਂ ਬਾਹਰ ਹੋ ਕੇ ਤੁਸੀਂ ਕਹੋ ਨਾ ਮੈਂ ਜਿੱਤ ਰਿਹਾ, ਤੁਸੀਂ ਇਹ ਸਮਝੋ ਮੈਂ ਹਾਰ ਰਿਹਾ। ਰੱਬ ਤਾਂ ਨਾਰਾਜ਼ ਆ, ਜਿਹਦੇ ਹੱਥ ਵਿੱਚ ਸਾਰਾ ਕੁਛ ਵਾ, ਉਹ ਤਾਂ ਨਾਰਾਜ਼ ਆ, ਤੁਸੀਂ ਕਿੱਥੋਂ ਜਿੱਤ ਲਏਗੇ? ਇਸਰਾਈਲੀਏ ਜਦੋਂ ਹਾਰਦੇ ਸੀ, ਵਿਸ਼ਵਾਸ ਕਮਜ਼ੋਰ ਵੀ ਹਰਾ ਦਿੰਦਾ ਵਾ। ਤੇ ਜਦੋਂ ਬੁੱਤ ਪ੍ਰਸਤੀ ਕਰਦੇ ਸੀ, ਉਦੋਂ ਤੋਂ ਬਿਲਕੁਲ ਹੀ ਕਹਿੰਦਾ ਇਹਨਾਂ ਨੂੰ ਆਪਿਆਂ ਨੂੰ ਜਿਹੜੇ ਮੇਰੇ ਵੱਲ ਆ, ਜਦੋਂ ਅਸੀਂ ਕੂਚ ਪੜ੍ਹਦੇ ਹਾਂ, ਕਹਿੰਦਾ ਜਿਹੜਾ ਮੇਰੇ ਵੱਲ ਇੱਧਰ ਮੂਸਾ ਕਹਿੰਦਾ ਆ ਜਾਓ, ਜਿਹੜੇ ਕਹਿੰਦੇ ਦੂਜੇ ਪਾਸੇ ਆ, ਕਹਿੰਦਾ ਉਹਨਾਂ ਨੂੰ ਆਪਣੀ ਤੇਗ ਨਾਲ ਆਪਣਿਆਂ ਨੂੰ ਵੱਢ ਦਿਓ। ਖੁਦਾਵੰਦ ਇੰਨੀ ਨਫ਼ਰਤ ਕਰਦੇ ਆ। ਇਹ ਬਾਈਬਲ ਕੌਣ ਇਹਨਾਂ ਨੂੰ ਇਹਨਾਂ ਦਾ ਪ੍ਰਚਾਰ, ਮਤਲਬ ਪਾਸਟਰ ਆ ਇਹਨਾਂ ਪ੍ਰਧਾਨਾਂ ਦਾ, ਕਿਹੜੇ ਚਰਚਾਂ 'ਚ ਜਾਂਦੇ ਆ ਤੇ ਕੀ ਇਹਨਾਂ ਨੇ ਅੱਜ ਤੱਕ ਸਿੱਖਿਆ ਹੈ? ਹੁਣ ਤਾਂ ਧੌਲੇ ਸਾਰਿਆਂ ਦੇ ਆਏ ਹੋਏ ਆ, ਕੀ ਇਹਨਾਂ ਨੇ ਗਾਂਹ ਸਿੱਖਣਾ ਹੈ? ਔਰ ਜੈਸੇ ਇਹ ਹਨ, Albert Dua ਹੋਇਆ, ਗੌਰਵ ਹੋ ਗਿਆ, John Kotli, ਇਹਨਾਂ ਵਰਗੇ ਹੋਰ ਵੀ ਬਹੁਤ ਸਾਰੇ ਨੇ ਜਿਹੜੇ ਜਿੱਥੇ ਦੀ ਇਹ ਸੰਗਤ ਕਰਦੇ ਨੇ, ਉਹ ਵੀ ਇਹਨਾਂ ਵਰਗੇ ਹੀ ਨੇ। ਸਰਬਜੀਤ ਪਾਸਟਰ ਜੀ ਕਹਿ ਰਹੇ ਸੀ ਵੀ ਇਹ ਐਲਬਰਟ ਦੁਬੇ ਦੀ ਆਵਾਜ਼ ਨਹੀਂ ਹੈ, ਹੋਰ ਆਵਾਜ਼ ਕਿਹਦੀ ਸੀ? ਉੱਤੋਂ ਆਕਾਸ਼ ਤੋਂ ਆ ਰਹੀ ਸੀ, ਉਹਦੀ ਆਵਾਜ਼ ਹੀ ਸੀ, ਉਹੀ ਬੋਲ ਰਿਹਾ ਸੀ, ਉਹਦੇ ਵਿੱਚ ਹੋਰ ਕੋਈ ਨਹੀਂ ਸੀ ਬੋਲਣ ਡਿਆ, ਆਪਣੀ ਆਵਾਜ਼ ਨਾਲ ਬੋਲ ਰਿਹਾ ਸੀ। ਪਾਸਟਰ ਜੀ, ਜਦੋਂ ਤੁਸੀਂ ਪ੍ਰਾਰਥਨਾ ਕਰਨ ਗਏ ਸੀ, ਉਦੋਂ ਤੁਸੀਂ ਕਹਿਣਾ ਸੀ ਕਿ ਪਹਿਲੇ ਆਪਣੇ ਵਿਵੇਕ ਨੂੰ, ਆਪਣੀ ਆਪ ਅੰਦਰ ਸ਼ੁੱਧਤਾ ਲੈ ਕੇ ਆਓ, ਜੇ ਇਹ ਜੰਗ ਜਿੱਤਣਾ ਵਾ। ਤੇ ਵਿਸ਼ਵਾਸੀਆਂ ਦੇ ਮਨ 'ਚ ਤਾਂ ਹੀ ਰੱਬ ਪਾਵੇਗਾ ਜੋ ਤੁਹਾਡਾ ਆਪਣਾ ਜੀਵਨ ਖੁਦਾ ਦੇ ਪਾਕ ਕਲਾਮ ਦੇ ਅਨੁਸਾਰ ਹੋਵੇਗਾ। ਜੀਵਨ ਤੇ ਪਾਕ ਕਲਾਮ ਦੇ ਅਨੁਸਾਰ ਹੈ ਹੀ ਨਹੀਂ ਹੈ। ਉਹੋ ਜਿਹੇ ਸੇਵਕ, ਉਹੋ ਜਿਹੇ ਵਿਸ਼ਵਾਸੀ ਜਿਹੜੇ ਇਹਨਾਂ ਦੇ ਨਾਲ ਸੀ, ਇਹਨਾਂ ਨੇ ਮਸੀਹਤ ਦੀ ਬਦਨਾਮੀ ਕਰਾਈ ਅੱਜ ਤੱਕ। ਜਿੰਨੇ ਪ੍ਰਧਾਨ ਖੜ੍ਹੇ ਨੇ, ਜਿੰਨੇ ਪ੍ਰਧਾਨਾਂ ਦੀ ਮਦਦ ਲੈਂਦੇ, ਇਹਨਾਂ ਨੇ ਮਸੀਹਤ ਨੂੰ ਕਮਜ਼ੋਰ ਕੀਤਾ, ਬਦਨਾਮ ਕੀਤਾ, ਔਰ ਜਿਹੜੇ ਇਹਨਾਂ ਦੇ ਮਗਰ ਲੱਗ ਕੇ ਇੱਥੋਂ ਤੱਕ ਜਾਂਦੇ ਨੇ। ਮੈਂ ਆਪਣੇ ਤੁਹਾਨੂੰ ਬਿਲਕੁਲ ਬਚਪਨ ਦੀ ਗੱਲ ਦੱਸਦਾ, ਜਦੋਂ ਚੁਰਾਸੀ ਤੋਂ ਬਾਅਦ ਆ ਪਹਿਲੀ ਵਾਰੀ ਇਲੈਕਸ਼ਨ ਹੋਈ ਆ, ਔਰ ਉਦੋਂ ਸਰਪੰਚ ਵੀ ਹੈ ਨਹੀਂ ਸੀ ਪਿੰਡਾਂ ਦੇ ਵਿੱਚ, ਔਰ ਅਸੀਂ ਵੋਟਾਂ ਕਿਹਨੂੰ ਪਾਈਆਂ? ਪਹਿਲੇ ਕਾਂਗਰਸ ਨੂੰ ਪਾਉਂਦੇ ਸੀ, ਫਿਰ ਅਸੀਂ ਅਕਾਲੀਆਂ ਨੂੰ ਪਾਈਆਂ। ਅਸੀਂ ਉਹਨਾਂ ਨੂੰ ਸਿਰਫ ਕਿਹਾ ਵੀ ਤੂੰ ਕਹਿ ਹਾਲੇਲੂਇਆ, ਅਸੀਂ ਤੈਨੂੰ ਵੋਟਾਂ ਪਾਵਾਂਗੇ। ਉਹਨੇ ਕਿਹਾ, church ਵਿੱਚ ਵੀ ਕਿਹਾ ਹਾਲੇਲੂਇਆ, ਘਰੇ ਸੱਦ ਕੇ ਵੀ ਕਿਹਾ ਹਾਲੇਲੂਇਆ। ਅਸੀਂ ਉਹਦੇ ਕੋਲ ਖੁਦਾ ਦੀ ਤਾਰੀਫ ਕਰਾ ਕੇ ਉਹਨੂੰ ਵੋਟਾਂ ਪਾਈਆਂ।
ਅੱਜ ਵੀ ਜੇ ਸਾਡੇ ਕੋਲ ਦੁਆ ਕਰਾਉਣ ਵਾਸਤੇ ਆਉਂਦੇ ਤਾਂ ਸਾਡਾ ਇਹ ਦਿਲ ਦੀ ਅੰਦਰ ਦੀ ਭਾਵਨਾ ਹੁੰਦੀ ਵੀ ਕਵੇ ਪ੍ਰਭੂ ਯਿਸੂ ਤੇਰੀ ਜੈ, ਚਾਹੇ ਆਪਣੇ ਸਵਾਰਥ ਲਈ ਕਹਿ ਰਿਹਾ, ਸਾਨੂੰ ਕੋਈ ਮਤਲਬ ਨਹੀਂ ਹੈ, ਲੇਕਿਨ ਸਾਡੀ ਮਦਦ ਕਰਨ ਵਾਲਾ ਜੀਵਤ ਪਰਮੇਸ਼ਰ ਵਾ ਔਰ ਕਰਦਾ ਸੀ, ਕਰਦਾ ਰਹੇਗਾ। ਸਾਨੂੰ ਇਸ ਸਿਆਸਤ ਦੇ ਨਾਲ ਅਗਰ ਸਾਨੂੰ ਕੋਈ ਫਾਇਦਾ ਨਹੀਂ ਹੈਗਾ, ਸਾਨੂੰ ਇਸੇ ਨਾਲ ਫਾਇਦਾ ਹੈ ਕਿ ਅਸੀਂ ਯਿਸੂ ਦਾ ਪ੍ਰਚਾਰ ਕਰੀਏ ਔਰ ਲੋਕਾਂ ਨੂੰ ਯਿਸੂ ਨਾਲ ਜੋੜੀਏ ਔਰ ਆਪਣੀ ਇਮਾਨਦਾਰੀ ਦਿਖਾਈਏ। ਔਰ ਜਿਹੜੇ ਲੋਕ ਲੀਡਰਾਂ ਕੋਲ ਪੈਸੇ ਵੀ ਲੈਂਦੇ ਆ, ਉਹ ਵੀ ਪਰਮੇਸ਼ਰ ਨੂੰ ਬਦਨਾਮ ਹੀ ਕਰਦੇ ਆ, ਬਦਨਾਮ ਹੀ ਕਰਦੇ ਆ। ਔਰ ਇੱਥੋਂ ਤੱਕ ਲੋਕਾਂ ਦੇ ਦਿਮਾਗ ਦੇ ਵਿੱਚ ਵੜ ਗਿਆ ਵੀ ਜਦੋਂ ਵੀ ਅਸੀਂ ਇਕੱਠਿਆਂ ਨੂੰ ਵੇਚਦੇ, ਸੱਚਾਈ ਇਹੀ ਵੇਚਦੇ ਆ। ਸੋ ਵੇਚਣ ਵਾਲਿਓ, ਖੁਦਾਵੰਦ ਤੁਹਾਡੇ ਕੋਲ ਲੇਖਾ ਲਵੇਗਾ ਔਰ ਖੁਦਾਵੰਦ ਤੁਹਾਡੇ ਕੋਲ ਹਿਸਾਬ ਲਵੇਗਾ। ਔਰ ਜਿਹੜੇ ਲੀਡਰ ਉਹ ਵੀ ਉੱਥੇ ਜਾਂਦੇ ਜਿੱਥੇ ਭੀੜ ਹੁੰਦੀ ਆ, ਤੇ ਸੱਚਾਈ ਆ। ਤੁਸੀਂ ਫਿਰ ਸਾਡੀ ਹੈਲਪ ਕਰਿਓ। ਦੱਸ ਅਸੀਂ ਕੋਈ ਕਤਲ ਕਰਨੀ ਸਾਡੀ ਹੈਲਪ ਲੈਣੀ ਹੈ? ਅਗਰ ਮਸੀਹ ਦਾ ਪ੍ਰਚਾਰ ਕਰਦੇ ਹਾਂ, ਸਾਨੂੰ ਕੋਈ ਜੇਲ੍ਹ 'ਚ ਪਾਵੇਗਾ ਤਾਂ ਖੁਦਾ ਦਾ ਕਲਾਮ ਪੂਰਾ ਹੋਏਗਾ, ਕਿਉਂਕਿ ਜ਼ਮੀਨ ਤੇ ਅਸਮਾਨ ਤੇ ਇੱਕ ਹੀ ਨਾਮ ਆ, ਉਹ ਯਿਸੂ ਨਾਮ ਆ, ਜਿਹੜਾ ਸਾਨੂੰ ਨਜਾਤ ਦੇ ਸਕਦਾ, ਛੁਟਕਾਰਾ ਦੇ ਸਕਦਾ। Albert Dua ਜੀ, ਤੁਸੀਂ ਆਪਣੇ ਜੀਵਨ ਨੂੰ ਹੁਣ ਤੁਸੀਂ ਠੀਕ ਵੀ ਕਰੋਗੇ, ਠੀਕ ਨਹੀਂ ਹੋਣਾ। ਤੁਸੀਂ ਜਿਹੜੇ ਤੇਰੇ ਨਾਲ ਦੇ ਆ ਜਾਂ ਜਿੰਨੇ ਵੀ ਆ, ਇਹਨਾਂ ਨੂੰ ਹੁਣ ਮਾਫੀ ਵਾਲਾ ਵੀ ਸਿਸਟਮ ਜਿਹੜਾ ਵਾ, ਮੇਰੇ ਖਿਆਲ 'ਚ ਨਹੀਂ ਤੁਸੀਂ ਉੱਥੇ ਤੱਕ ਪਹੁੰਚ ਹੀ ਨਹੀਂ ਸਕਦੇ। ਤੁਸੀਂ ਆਪਣਾ ਤਾਂ ਨੁਕਸਾਨ ਕਰਨਾ, ਆਪਣੀ ਔਲਾਦ ਦਾ ਵੀ ਨੁਕਸਾਨ ਕਰਦਾ। ਬਾਈਬਲ ਦਾ ਮੈਂ ਤੀਜੀ ਚ ਚੌਥੀ ਪੀੜ੍ਹੀ ਬਦਲਾ ਲਵਾਂਗਾ। ਉਹ ਬਦਲਾ ਲੈਣ ਤੋਂ ਕਦੇ ਟਲਦਾ ਨਹੀਂ ਹੈ। ਸੋ ਖੁਦਾਵੰਦ ਬਦਲਾ ਲੈਣ ਵਾਲਾ ਪਰਮੇਸ਼ਰ ਆ। ਤੇ ਅੱਜ ਤੱਕ Albert Dua ਜੀ, ਤੁਸੀਂ ਮਸੀਹਤ ਨੂੰ ਬਦਨਾਮ ਕੀਤਾ, John Kotli ਜੀ ਬਦਨਾਮ ਕੀਤਾ, ਪਾਸਟਰ ਚੀਜ਼ਾ ਜੀ ਬਦਨਾਮ ਕੀਤਾ, ਔਰ ਜਿਹੜੀ ਤੁਹਾਡੇ ਲੋਕ ਪਾਸਟਰ ਮਦਦ ਲੈਂਦੇ ਆ, ਉਹ ਵੀ ਬਹੁਤ ਜ਼ਿਆਦਾ ਆਪਣੇ ਆਪ ਨੂੰ ਧੋਖਾ ਦੇ ਰਹੇ ਆ। ਔਰ ਅਗਰ ਅਸੀਂ ਗਲਤੀ ਕੀਤੀ ਆ ਤੇ ਅਸੀਂ ਸਜ਼ਾ ਭੋਗ ਲਾਂਗੇ। ਬਾਈਬਲ ਦੱਸਦੀ, ਜਿਹੜਾ ਆਪਣੇ ਗੁਨਾਹਾਂ ਨੂੰ ਮੰਨ ਕੇ ਛੱਡ ਦਿੰਦਾ, ਉਹ ਸਫਲ ਹੋ ਜਾਂਦਾ ਏ। ਤੇ ਜੇ ਸਾਡੀ ਕੋਸ਼ਿਸ਼ ਕਰੀਏ, ਸਾਡੀ ਕੋਸ਼ਿਸ਼ ਹੈ ਜਿਹੜੇ ਸੇਵਕ ਲੋਕ ਨੇ ਉਹਨਾਂ ਵਿੱਚ ਨਾ ਝੁਰੀ ਨਾ ਕੋਈ ਦਾਗ, ਜਿਹੜੇ ਵਿਸ਼ਵਾਸੀ ਹਨ ਨਾ ਉਹਨਾਂ 'ਚ ਝੁਰੀ, ਉਹਨਾਂ 'ਚ ਕੋਈ ਦਾਗ ਨਹੀਂ ਹੋਣਾ ਚਾਹੀਦਾ। ਦੁਲਹਨ ਜਿਹੜੀ ਹੈ ਉਹ ਪਾਕ ਕੁਆਰੀ ਦੀ ਤਰ੍ਹਾਂ ਪਵਿੱਤਰ ਹੈ। ਆਮੀਨ।